Slow, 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 slow. ਇੱਥੇ। ਇੱਥੇ ਲੈ ਆਓ। ਜਿਸ ਤਰ੍ਹਾਂ ਕਿ ਤੁਸੀਂ ਸਾਹਮਣੇ ਤਸਵੀਰਾਂ ਦੇਖ ਹੀ ਰਹੇ ਹੋ ਕਿ ਅਸੀਂ ਖੜੇ ਹੈਗੇ ਆ ਨਕੋਦਰ ਦੇ ਸਤਿਗੁਰ ਰਵਿਦਾਸ ਚੌਂਕ ਦੇ ਵਿੱਚ, ਜਿੱਥੇ ਕਿ ਨੌਜਵਾਨਾਂ ਵੱਲੋਂ candle march ਕੱਢਿਆ ਜਾ ਰਿਹਾ ਹੈਗਾ ਆ। ਸਾਹਮਣੇ ਤੁਸੀਂ ਤਸਵੀਰਾਂ ਵੀ ਦੇਖ ਸਕਦੇ ਹੋ ਕਿ ਸਾਨੂੰ ਇਨਸਾਫ ਕਦੋਂ ਮਿਲੂ, ਕਦ ਤੱਕ, ਆਖਿਰ ਕਦ ਤੱਕ, We want justice. ਪ੍ਰਸ਼ਾਸਨ ਅੱਗੇ ਸਭ ਦੀ ਇੱਕੋ ਅਪੀਲ, ਹਤਿਆਰੇ ਨੂੰ ਦਿਓ ਫਾਂਸੀ ਦੀ ਸਜ਼ਾ, ਨਾ ਕੋਈ ਦਲੀਲ, ਨਾ ਕੋਈ ਅਪੀਲ। ਸੋ ਗੱਲਬਾਤ ਕਰਦੇ ਹੈਗੇ ਆ, ਸਾਡੇ ਨਾਲ ਕਾਂਗਰਸ ਤੋਂ ਰਾਣਾ ਜੀ ਜੁੜ ਚੁੱਕੇ ਨੇ।
ਕੀ ਕਹਿਣਾ ਚਾਹੋਗੇ? ਹਾਂਜੀ।
ਅੱਜ ਅਸੀਂ ਸਾਰੇ ਮੇਰੇ ਨੌਜਵਾਨ ਸਾਥੀ, ਅਸੀਂ ਸਾਰੇ ਇਨਸਾਫ ਦੀ ਮੰਗ ਵਾਸਤੇ ਇੱਥੇ ਆਏ ਹਾਂ। ਜਿਸ ਬੱਚੀ ਨਾਲ ਅਤਿਆਚਾਰ ਹੋਇਆ ਪਿਛਲੇ ਦਿਨੀ ਔਰ ਜਿਹਦੇ ਨਾਲ ਕਿ ਪੂਰਾ ਜਲੰਧਰ ਦਾ ਆਸ-ਪਾਸ ਇਲਾਕਾ ਔਰ ਪੂਰਾ ਪੰਜਾਬ ਇੱਕ ਵਾਰ ਦਹਿਲ ਗਿਆ ਔਰ ਸਾਡੀਆਂ ਬੱਚੀਆਂ, ਮਾਵਾਂ, ਭੈਣਾਂ ਖੌਫ ਜ਼ਦਾ ਆ। ਔਰ ਮੈਂ ਮੰਗ ਕਰਦਾ, ਅਸੀਂ ਸਾਰੇ candle march ਕਰਕੇ ਇੱਕ ਤਾਂ ਉਸ ਬੱਚੀ ਦੀ ਆਤਮਾ ਦੀ ਸ਼ਾਂਤੀ ਵਾਸਤੇ ਸਾਰੇ ਇਕੱਠੇ ਹੋਏ ਆ ਕਿ ਪਰਮਾਤਮਾ ਉਹਨੂੰ ਆਪਣੇ ਚਰਨਾਂ 'ਚ ਥਾਂ ਦੇਵੇ। ਬਹੁਤ ਜ਼ਿਆਦਾ ਅਤਿਆਚਾਰ ਹੋਇਆ, ਬਹੁਤ ਮਹਾਪਾਪ ਹੋਇਆ। ਔਰ ਮੈਂ ਮੰਗ ਵੀ ਕਰਦਾ ਸਮਾਜ ਕੋਲੋਂ ਔਰ ਜੁਡੀਸ਼ਰੀ ਤੋਂ ਖਾਸ ਤੌਰ ਤੇ ਕਿ ਇਸ ਜੁਰਮ ਦੀ ਸਖਤ ਤੋਂ ਸਖਤ ਸਜ਼ਾ ਚਾਹੀਦੀ ਹੈ, ਕਿਉਂਕਿ ਲੋਕਾਂ 'ਚ ਇੱਕ ਐਗਜ਼ਾਮਪਲ ਸੈੱਟ ਹੋਵੇ, ਇੱਕ ਉਦਾਹਰਣ ਸੈੱਟ ਹੋਵੇ ਸਮਾਜ ਦੇ ਵਿੱਚ ਵੀ ਜਿਹੜੇ ਇਹੋ ਜਿਹੇ ਦਰਿੰਦੇ ਆ, ਉਹਨਾਂ ਨੂੰ ਫਾਂਸੀ ਦੀ ਸਜ਼ਾ ਤੋਂ ਘੱਟ ਸਜ਼ਾ ਹੋਣੀ ਨਹੀਂ ਚਾਹੀਦੀ। ਔਰ ਕੋਰਟ ਨੂੰ ਇਹਦੇ ਲਈ, ਮਾਨਯੋਗ ਕੋਰਟ ਨੂੰ ਔਰ ਭਾਰਤ ਸਰਕਾਰ ਤੋਂ ਮੈਂ ਮੰਗ ਕਰਦਾ, ਇਹਦੇ ਲਈ ਸੰਵਿਧਾਨ 'ਚ ਤਬਦੀਲੀ ਕਰਕੇ, ਧਾਰਾ 'ਚ ਤਬਦੀਲੀ ਕਰਕੇ ਇਹਨੂੰ ਫਾਸਟ ਟਰੈਕ ਕੋਰਟ ਜਲਦੀ ਫੈਸਲਾ ਹੋਵੇ, ਕਿਉਂਕਿ ਫੈਮਲੀਆਂ ਵਿਚਾਰੀਆਂ ਆਪਣੇ ਬੱਚਿਆਂ ਦੇ ਇਨਸਾਫ ਵਾਸਤੇ 2-2 ਸਾਲ, 4-4 ਸਾਲ ਉਡੀਕਦੀਆਂ ਰਹਿੰਦੀਆਂ ਔਰ ਦੋਸ਼ੀ ਜਿਹੜੇ ਆ ਉਹ ਆਪਣੀ ਜ਼ਿੰਦਗੀ ਜੇਲ੍ਹ ਦੇ ਪਿੱਛੇ ਜੀ ਜਾਂਦੇ। ਸੋ ਮੈਂ ਮੰਗ ਕਰਦਾ ਕਿ ਇਹਨੂੰ ਫਾਸਟ ਟਰੈਕ ਕੋਰਟ ਹੋਵੇ ਔਰ ਫਾਂਸੀ ਦੀ ਸਜ਼ਾ ਹੋਵੇ। ਲੋਕਾਂ 'ਚ ਇੱਕ ਮੈਸੇਜ ਜਾਣਾ ਚਾਹੀਦਾ ਸਮਾਜ ਦੇ ਵਿੱਚ ਕਿ ਇਹੋ ਜਿਹੇ ਲੋਕਾਂ ਦੀ ਇੱਥੇ ਕੋਈ ਥਾਂ ਨਹੀਂ ਔਰ ਸਾਡੀਆਂ ਬੱਚੀਆਂ, ਮਾਵਾਂ, ਭੈਣਾਂ ਸੁਰੱਖਿਅਤ ਰਹਿਣ। ਬਾਕੀ ਪੰਜਾਬ ਦੇ ਲਾਅ ਐਂਡ ਆਰਡਰ ਦਾ ਹਾਲਾਤ ਤੁਹਾਨੂੰ ਪਤਾ ਹੀ ਆ ਕਿ ਸਰਕਾਰ ਪੂਰੀ ਤਰ੍ਹਾਂ ਫੇਲ ਹੋ ਚੁੱਕੀ ਆ। ਰੋਜ਼ ਲੁੱਟ ਖੋਹ, ਕ੍ਰਾਈਮ, ਗੈਂਗ ਵਾਰ, ਫਿਰੌਤੀ, ਸਾਰਾ ਕੁਝ ਚੱਲ ਰਿਹਾ ਔਰ ਸਾਡੇ ਇਸ ਪੰਜਾਬ ਨੂੰ ਇਹਨਾਂ ਨੇ ਹੋਰ ਹੀ ਕੁਝ ਬਣਾ ਕੇ ਰੱਖਤਾ। ਸੋ ਅੱਜ ਅਸੀਂ ਸਾਰੇ ਨੌਜਵਾਨਾਂ ਦੇ ਮਨ ਦੇ ਵਿੱਚ ਬੜਾ ਦੁੱਖ ਸੀਗਾ, ਬੜਾ ਦਰਦ ਸੀ ਔਰ ਇਹਨਾਂ ਨੇ ਸਾਰਿਆਂ ਨੇ ਮੈਨੂੰ ਕਿਹਾ ਕਿ ਆਪਾਂ ਕੀ ਕਰ ਸਕਦੇ ਹਾਂ, ਤਾਂ ਅਸੀਂ ਉਸ ਬੱਚੀ ਦੀ ਆਤਮਾ ਦੀ ਸ਼ਾਂਤੀ ਲਈ candle march ਕੀਤਾ ਔਰ ਇੱਕ ਛੋਟਾ ਜਿਹਾ ਉਪਰਾਲਾ ਕੀਤਾ, ਲੋਕਾਂ 'ਚ ਇੱਕ ਆਵਾਜ਼ ਜਗਾਉਣ ਦੀ ਕੋਸ਼ਿਸ਼ ਕੀਤੀ ਆ ਕਿ ਇਹੋ ਜਿਹੇ ਦੋਸ਼ੀਆਂ ਨੂੰ ਸਖਤ ਤੋਂ ਸਖਤ ਸਜ਼ਾ ਦੇਣੀ ਚਾਹੀਦੀ।
ਜੀ, ਹੋਰ ਕੀ ਤੁਸੀਂ ਸੰਦੇਸ਼ ਦੇਣਾ ਚਾਹੁੰਦੇ ਹੈਗੇ ਆ?
ਮੈਂ ਸਮਾਜ ਨੂੰ ਇਹ ਮੰਗ ਕਰਦਾ ਕਿ ਆਪਾਂ ਸਾਰੇ ਜਾਗਰਤ ਹੋਈਏ, ਇਹੋ ਜਿਹੇ ਚੀਜ਼ਾਂ ਤੋਂ ਅਵੇਅਰ ਰਹੀਏ, ਬੱਚਿਆਂ ਨੂੰ ਬੜਾ ਸਤਰਕ ਰਹਿਣ ਦੀ ਲੋੜ ਆ, ਕਿਉਂਕਿ ਸਾਡੇ ਸਮਾਜ ਦੇ ਵਿੱਚ ਤਾਣਾ ਬਾਣਾ ਵਿਗੜ ਚੁੱਕਾ, ਕਦਰਾਂ ਕੀਮਤਾਂ ਖਤਮ ਹੋ ਚੁੱਕੀਆਂ। ਪਰ ਅੱਜ ਦੇ ਦਿਨ ਤੇ ਤਾਂ ਇੱਕੋ ਹੀ ਮੈਸੇਜ ਆ। ਦੇਖੋ, ਫੋਰਨ ਕੰਟਰੀਜ਼ ਵੀ ਆਪਾਂ ਦੇਖਦੇ ਹਾਂ, ਲਾਅ ਐਂਡ ਆਰਡਰ ਮਸਟ ਆ। ਜਦੋਂ ਸਖਤ ਕਾਨੂੰਨ ਹੋਏਗਾ, ਜਦੋਂ ਇੱਕ ਬੰਦੇ ਨੂੰ ਉਦਾਹਰਣ ਆਪਾਂ ਪੇਸ਼ ਕਰਾਂਗੇ ਇਮੀਡੀਏਟ ਮਹੀਨੇ 2 ਮਹੀਨੇ
ਕਹਿ ਸਕਦੇ ਹਾਂ, ਜਿਸ ਤਰ੍ਹਾਂ ਕਿ ਕਿਹਾ ਜਾਂਦਾ ਹੈਗਾ, ਇੱਕ ਕਾਂ ਮਾਰ ਕੇ ਟੰਗਿਆ ਹੁੰਦਾ ਹੈਗਾ ਤੇ ਖੇਤ ਦੇ ਵਿੱਚ ਜਲਦੀ ਕਾਂ ਨਹੀਂ ਬੈਠਦਾ ਹੈ। ਸੋ ਇਸ ਤਰ੍ਹਾਂ ਇਸ ਵਾਕਿਆ ਨੂੰ ਤੁਸੀਂ ਕਿੱਦਾਂ ਦੇਖਦੇ ਆ?
ਮੈਂ ਬਹੁਤ ਜੀ, ਬੜੇ ਲੋਕਾਂ ਨਾਲ ਮੇਰੀ ਗੱਲ ਹੋਈ ਜਿਨ੍ਹਾਂ ਦੇ ਬੱਚੇ ਆ ਛੋਟੇ ਛੋਟੇ, ਬੜੇ ਲੋਕਾਂ ਦੇ ਮਨ 'ਚ ਨਾ ਬੱਚਿਆਂ ਪ੍ਰਤੀ ਸੇਫਟੀ ਨੂੰ ਲੈ ਕੇ, ਬੇਟੀਆਂ ਦੇ ਪ੍ਰਤੀ ਖਾਸ ਤੌਰ ਤੇ ਬੜੇ ਇਨਸਿਕਿਉਰ ਆ ਵਿਚਾਰੇ, ਘਬਰਾਏ ਪਏ। ਸੋ ਮੈਂ ਇਹ ਚਾਹੁੰਦਾ, ਮੇਰੀ ਇਹ ਮੰਗ ਆ, ਸਾਰੇ ਸਮਾਜ ਦੀ ਇਹ ਮੰਗ ਆ, ਬੇਸਿਕਲੀ ਲੋਕਾਂ ਦੇ ਸੈਂਟੀਮੈਂਟਸ, ਅਸੀਂ ਲੋਕਾਂ 'ਚ ਰਹਿੰਦੇ ਹਾਂ ਤੇ ਲੋਕਾਂ ਤੋਂ ਫੀਲਿੰਗ ਸਾਨੂੰ ਪਹੁੰਚਦੀ ਆ, ਉਹੀ ਗੱਲ ਅਸੀਂ ਤੁਹਾਡੇ ਸਾਹਮਣੇ ਰੱਖਣੀ ਮੈਂ ਚਾਹੁੰਦਾ ਕਿ ਲੋਕਾਂ ਦੀ ਇਹ ਮੰਗ ਆ ਕਿ ਇਹਨੂੰ ਸਟਰੋਂਗਲੀ ਇਹਨੂੰ ਡੀਲ ਕੀਤਾ ਜਾਵੇ, ਇਹਨੂੰ ਫਾਸਟ ਟਰੈਕ ਦੇ ਵਿੱਚ ਫਾਂਸੀ ਤੋਂ ਘੱਟ ਇਹਦੀ ਸਜ਼ਾ ਨਾ ਹੋਵੇ ਔਰ ਜਲਦੀ ਟਾਈਮ ਬਾਉਂਡ, ਤਾਂ ਕਿ ਇੱਕ ਦਰਿੰਦੇ ਨੂੰ ਇਹਨੂੰ ਸਜ਼ਾ ਦਈਏ, ਸਮਾਜ ਦੇ ਵਿੱਚ ਮੈਸੇਜ ਜਾਵੇ, ਲਾਅ ਐਂਡ ਆਰਡਰ ਨੂੰ ਮੇਨਟੇਨ ਕਰਨ ਦੀ ਲੋੜ ਆ। ਪੰਜਾਬ ਇਹੋ ਜਿਹੇ ਹਰਕਤਾਂ ਨੂੰ ਬਿਲਕੁਲ ਬਰਦਾਸ਼ਤ ਨਹੀਂ ਕਰੂਗਾ। ਔਰ ਮੈਂ ਸਰਕਾਰ ਤੋਂ ਵੀ ਮੰਗ ਕਰਦਾ ਇਹਦੇ ਲਈ ਕਾਨੂੰਨ ਨੂੰ ਅਪਡੇਟ ਕਰਨ, ਔਰ ਪੰਜਾਬ ਸਰਕਾਰ ਤੋਂ ਵੀ ਮੰਗ ਕਰਦਾ ਕਿ ਜਿਹੜਾ ਦਿਨ ਦਿਹਾੜੇ ਕਤਲੋ ਗਾਰਤ, ਇੱਥੇ ਰੰਗਲਾ ਪੰਜਾਬ ਬਣਾਉਣ ਦੀਆਂ ਗੱਲਾਂ ਕਰਦੇ ਸੀ, ਹੋਰ ਹੀ ਕੁਝ ਪੰਜਾਬ ਦਾ ਬਣਦਾ ਜਾ ਰਿਹਾ। ਔਰ ਫਰੌਤੀਆਂ, ਮੇਰੇ ਵਪਾਰੀ ਦੁਕਾਨਦਾਰ ਭਰਾ, ਇੱਥੇ ਸੰਘਣੇ ਬਾਜ਼ਾਰ 'ਚ ਖੜੇ ਆ ਆਪਾਂ, ਕੋਈ ਬੰਦਾ ਐਸਾ ਬਿਜ਼ਨਸਮੈਨ ਨਹੀਂ ਜਿਹਨੂੰ ਫਰੌਤੀ ਦੀ ਕਾਲ ਨਾ ਆਉਂਦੀ ਹੋਵੇ। ਡਰ ਦੇ ਮਾਹੌਲ 'ਚ ਲੋਕੀ ਰਹਿ ਰਹੇ ਆ। ਸੋ ਮੈਂ ਮੰਗ ਕਰਦਾ ਕਿ ਇਹਨਾਂ ਚੀਜ਼ਾਂ ਤੋਂ ਲੋਕਾਂ ਦਾ ਖਹਿੜਾ ਛਡਾਇਆ ਜਾਵੇ ਔਰ ਇੱਕ ਸਾਫ਼ ਸੁਥਰਾ ਰਾਜ ਦੇ ਦਿੱਤਾ ਜਾਵੇ, ਜਿਹਦੇ ਲਈ ਕਿ ਤੁਸੀਂ ਵਾਅਦਾ ਕੀਤਾ ਸੀ।
ਜੀ, ਬਹੁਤ ਬਹੁਤ ਧੰਨਵਾਦ ਜੀ। ਸਾਡੇ ਨਾਲ ਹੋਰ ਵੀ ਨੌਜਵਾਨ ਮੌਜੂਦ ਨੇ, ਗੱਲਬਾਤ ਕਰਦੇ ਹਾਂ। ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਹਾਂਜੀ, ਤੁਸੀਂ ਕੀ ਕਹਿਣਾ ਚਾਹੁੰਦੇ ਹੋ ਜੀ?
ਬੜਾ ਮਨ ਦੁਖੀ।
ਤੁਹਾਡਾ ਸ਼ੁਭ ਨਾਮ ਜੀ?
ਮੋਨੂ ਢਪਈ ਮੇਰਾ ਨਾਮ ਆ ਜੀ।
ਜੀ।
ਤੇ ਬੜਾ ਮਨ ਦੁਖੀ ਆ ਜੀ, ਸਾਡੀ ਭੈਣ ਦੇ ਨਾਲ ਇਹ ਜਿਹੜਾ ਵਾਕਿਆ ਜਾਂ ਘਟਨਾ ਹੋਈ ਆ ਜਲੰਧਰ ਵਿੱਚ, ਪਾਰੁਲ ਇੱਕ ਛੋਟੀ ਜੀ ਬੱਚੀ ਸੀ। ਤੇ ਮੈਂ ਪਰਿਵਾਰਾਂ ਨੂੰ ਵੀ ਤੇ ਟੀਚਰਾਂ ਨੂੰ ਵੀ ਇਹੀ ਬੇਨਤੀ ਕਰਨਾ ਚਾਹੁੰਦਾ ਵਾਂ ਕਿ ਇਹਨਾਂ ਬੱਚਿਆਂ ਨੂੰ ਸ਼ੁਰੂ ਤੋਂ ਹੀ ਦੱਸਿਆ ਜਾਵੇ, ਤੁਹਾਨੂੰ ਕੋਈ ਗਲਤ ਟੱਚ ਕਰਦਾ ਵਾ ਤੇ ਆ ਕੇ ਘਰੇ ਦੱਸੋ, ਬੱਚਿਆਂ ਨੂੰ ਦੱਸਿਆ ਜਾਵੇ ਕਿ ਘਰੇ ਆ ਕੇ ਦੱਸੋ। ਤੇ ਟੀਚਰਾਂ ਦੀ ਵੀ ਇਹ ਸਪੈਸ਼ਲ ਡਿਊਟੀ ਹੋਣੀ ਚਾਹੀਦੀ ਹੈ ਕਿ ਟੀਚਰ ਵੀ ਕਹਿਣ ਕਿ ਬੱਚਿਓ, ਜੇ ਤੁਹਾਨੂੰ ਕੋਈ ਗਲਤ ਟੱਚ ਕਰਦਾ ਤੇ ਤੁਸੀਂ ਸਾਨੂੰ ਦੱਸੋ।
ਕਹਿ ਸਕਦੇ ਹਾਂ ਬੈਡ ਟੱਚ ਜਾਂ ਗੁੱਡ ਟੱਚ ਦੀ ਗੱਲ ਜਿਹੜੀ ਆ ਇਹ ਪੜ੍ਹਾਈ ਦੇ ਅੰਦਰ ਆ ਸਕਦਾ ਹੈਗਾ।
ਸਾਰਾ ਕੁਝ ਬੱਚਿਆਂ ਨੂੰ ਇਹ ਪੜ੍ਹਾਈ ਦੇ ਵਿੱਚ ਸਿਖਾਇਆ ਜਾਵੇ।
ਜੀ।
ਤੇ ਮਾਂ ਪਿਓ ਵੀ, ਮੈਂ ਕਈ ਘਰਾਂ ਵਿੱਚ, ਪਿੰਡਾਂ ਵਿੱਚ ਆਮ ਇਹ ਚੀਜ਼ਾਂ, ਕਿਉਂਕਿ ਅਸੀਂ ਆਮ ਇਨਸਾਨ ਆ ਤੇ ਆਮ ਚੀਜ਼ਾਂ ਇਹ ਨੋਟ ਕਰੀਦੀਆਂ, ਜੇ ਕੋਈ ਬੈਡ ਟੱਚ ਕਰਦਾ ਤੇ ਉਹਨਾਂ ਦੀਆਂ ਮਾਵਾਂ ਕਹਿ ਦਿੰਦੀਆਂ ਵਾ, ਕੋਈ ਨਹੀਂ ਪੁੱਤ, ਕੋਈ ਨਹੀਂ, ਹਨਾ, ਗੱਲ ਦੱਬਣ ਦੀ, ਚਲੋ ਸਾਡੀ ਧੀ ਆ, ਗੱਲ ਨੂੰ ਦੱਬਿਆ ਨਾ ਜਾਵੇ। ਕਿਉਂਕਿ ਅੱਗ ਕਦੀ ਵੀ ਕੱਖਾਂ ਦੇ ਥੱਲੇ ਦੱਬੀ ਨਹੀਂ ਜਾਂਦੀ ਹੁੰਦੀ। ਐਦਾਂ ਦੇ ਲੋਕਾਂ ਨੂੰ ਪਹਿਲਾਂ ਹੀ ਸਮੇਂ ਦੇ ਰਹਿੰਦੇ ਹੋਏ ਦੇਖਿਆ ਜਾਵੇ, ਇਹਨਾਂ ਦੇ ਛਿੱਤਰ ਵੱਜਣ ਜਾਂ ਇਹਨਾਂ ਨੂੰ ਬਣਦੀ ਸਜ਼ਾ ਮਿਲੇ।
ਜੀ।
ਤੇ ਦੂਜੀ ਗੱਲ ਜਿਹੜੀ ਪਾਰੁਲ ਭੈਣ ਨਾਲ ਹੋਇਆ ਵਾ, ਅਸੀਂ ਉਸ ਕੰਮ ਲਈ ਇੱਥੇ ਸਾਰੇ ਇਕੱਠੇ ਹੋਏ ਆ।
ਜੀ।
ਤੇ ਇਹ ਠੰਡੇ ਬਸਤੇ ਵਿੱਚ ਨਾ ਪਾਇਆ ਜਾਵੇ ਉਹਨੂੰ ਜਲਦ ਤੋਂ ਜਲਦ ਫਾਂਸੀ ਦਿੱਤੀ ਜਾਵੇ ਤੇ ਫਾਂਸੀ ਸਜ਼ਾ ਸੁਣਾਉਣ ਤੋਂ ਬਾਅਦ ਫਾਂਸੀ ਵੀ ਦਿੱਤੀ ਜਾਵੇ, ਕਿਉਂਕਿ ਅਧਿਕਤਰ ਇੱਦਾਂ ਦੇ ਕੇਸ ਬੜੇ ਆ ਜਿਹਦੇ ਵਿੱਚ ਬੱਚੀਆਂ ਦੇ ਨਾਲ ਬਹੁਤ ਮਾੜੀ ਘਿਨੌਣੀ ਹਰਕਤ ਹੋਈ ਆ ਤੇ ਫਾਂਸੀ ਵੀ ਦਿੱਤੀ ਗਈ ਆ।
ਜੀ,
ਮੈਂ ਇੱਕ ਇੰਟਰਵਿਊ ਦੇਖਣ ਦਿਆ ਇੱਕ ਪਿਤਾ ਦੀ, ਉਹ ਰੋਣ ਦਿਆ ਸੀ। ਫਾਂਸੀ ਵੀ ਦਿੱਤੀ ਗਈ ਆ, ਪਰ ਉਹ ਸਜ਼ਾ ਨੂੰ ਫਾਂਸੀ ਤੇ ਉਹ ਬੰਦੇ ਨੂੰ ਲਮਕਾਇਆ ਨਹੀਂ ਗਿਆ, ਤੇ ਫਾਂਸੀ ਤੇ ਲਮਕਾਇਆ ਜਾਵੇ ਜਲਦ ਤੋਂ ਜਲਦ ਉਹਨਾਂ ਦਾ, ਤੇ ਤਾਂ ਹੀ ਠੱਲ ਪੈਣੀ ਆ, ਕਿਉਂਕਿ ਇੱਦਾਂ ਲੋਕਾਂ ਨੂੰ ਉਦਾਹਰਨ ਮਿਲੇ।
ਜੀ
ਛੇਤੀ ਜੇ ਫਾਂਸੀ ਮਿਲੂਗੀ, ਸਜ਼ਾ ਮਿਲੂਗੀ, ਤਾਂ ਹੀ ਲੋਕੀ ਸੁਧਰਨਗੇ। ਜਿਹੜੇ ਮਾੜੇ ਅਨਸਰ ਆ ਤਾਂ ਹੀ ਉਹਨਾਂ ਨੂੰ ਨੱਥ ਪਊਗੀ ਮੇਰਾ ਦਾਦਾ ਕਹਿੰਦਾ ਹੁੰਦਾ ਸੀ, ਵਿਗੜੇ ਤਿਗੜੇ ਦਾ ਡੰਡਾ ਪੀਰ, ਤੇ ਇਦਾਂ ਦੇ ਮਾੜੇ ਬੰਦਿਆਂ ਨੂੰ ਜ਼ਰੂਰ ਫਾਂਸੀ ਮਿਲੇ ਔਰ ਛੇਤੀ ਮਿਲੇ।
ਜੀ। ਜੀ, ਧੰਨਵਾਦ ਜੀ। ਹਾਂਜੀ, ਤੁਸੀਂ ਕੀ ਕਹਿਣਾ ਚਾਹੁੰਦੇ ਜੀ?
ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਮੈਂ ਹਨੀ ਕੁੰਦੀ ਨਕੋਦਰ ਤੋਂ।
ਜੀ।
ਅਸੀਂ ਇਹੀ ਅਪੀਲ ਕਰਦੇ, ਜਿੰਨੇ ਵੀ ਅੱਜ ਇਕੱਠੇ ਹੋਏ ਆ ਸਾਰੇ ਜਾਣੇ, ਇਹੀ ਅਪੀਲ ਕਰਦੇ ਆ, ਸਖਤ ਤੋਂ ਸਖਤ ਸਜ਼ਾ ਦਿੱਤੀ ਜਾਵੇ ਉਹਨੂੰ ਤੇ ਗਾਂਹ ਲਈ ਇੱਕ ਆਰਡਰ ਬਣਿਆ ਜਾਵੇ। ਸਰਕਾਰ ਅੱਗੇ ਬੇਨਤੀ ਆ, ਇਹ ਬਲਾਤਕਾਰੀਆਂ ਨੂੰ ਕੋਈ ਜਲਦ ਤੋਂ ਜਲਦ ਫਾਂਸੀ ਦਿੱਤੀ ਜਾਵੇ ਤੇ ਬਸ, thank you.
ਜੀ। ਹਾਂਜੀ ਹਾਂਜੀ, ਕੀ ਕਹਿਣਾ ਚਾਹੁੰਦੇ ਆ ਜੀ? ਕਿਉਂਕਿ ਇਸ ਤਰ੍ਹਾਂ ਦੀ ਜੋ ਘਟਨਾ ਹੈਗੀ ਆ, ਦੁੱਖ ਸਾਰਿਆਂ ਨੂੰ ਹੈਗਾ ਆ, ਦੁੱਖ ਦੇ ਵਿੱਚ ਸ਼ਰੀਕ ਹੋਏ ਹੈਗੇ ਆ, ਕੀ ਕਹਿਣਾ ਚਾਹੋਗੇ ਤੁਸੀਂ?
ਬਹੁਤ ਨਿੰਦਣਯੋਗ ਗੱਲ ਹੈ ਜੀ ਇਹ ਸਾਰੀ, ਜੋ ਇਸ ਭੈਣ ਨਾਲ ਹੋਇਆ ਆ। ਉਹਨੂੰ ਫਾਂਸੀ ਦੀ ਸਜ਼ਾ ਦਿਵਾਉਣ ਲਈ ਸਾਰੇ ਨਾਲ ਹੈ ਇਹਨਾਂ ਪਰਿਵਾਰ ਦੇ।
ਜੀ।
ਅਸੀਂ ਵੀ ਸਰਕਾਰ ਅੱਗੇ ਇਹ ਅਪੀਲ ਕਰਦੇ ਹਾਂ ਕਿ ਉਹਨੂੰ ਫਾਂਸੀ ਦਿੱਤੀ ਜਾਵੇ ਤੇ ਕਾਨੂੰਨ ਸਖਤ ਕੀਤੇ ਜਾਣ ਧੀਆਂ ਲਈ।
ਧੰਨਵਾਦ ਜੀ। ਸੋ ਤੁਸੀਂ ਇਹ ਸਾਰੀਆਂ ਤਸਵੀਰਾਂ ਸਾਡੇ ਚੈਨਲ VISHAV BHARAT TV ਰਾਹੀਂ ਦੇਖ ਰਹੇ ਸੀਗੇ, ਕਿਉਂਕਿ ਤੁਸੀਂ ਸਾਹਮਣੇ ਦੇਖ ਸਕਦੇ ਹੋ ਕਿ ਨੌਜਵਾਨ, ਕਿਉਂਕਿ ਜਿਸ ਨੂੰ ਕਿਹਾ ਜਾਂਦਾ ਹੈਗਾ ਕਿ ਨਵਯੁਵਕ ਇੱਕ ਕ੍ਰਾਂਤੀ ਲਿਆ ਸਕਦਾ ਹੈ, ਜਿਸ ਦਾ ਕਿ ਮੁਕੰਮਲ ਇਤਿਹਾਸ ਦੇ ਵਿੱਚ ਬਹੁਤ ਵੱਡੇ ਵੱਡੇ ਪੰਨਿਆਂ ਦੇ ਵਿੱਚ ਨਾਂ ਦਰਜ ਕਰਵਾਏ ਹੋਏ ਨੌਜਵਾਨਾਂ ਦੇ ਹੈਗੇ ਆ। ਸੋ ਅੱਜ ਦੀ ਪੀੜ੍ਹੀ ਜੇ ਇਸ ਤਰ੍ਹਾਂ ਦਾ ਕਦਮ ਚੱਕਦੀ ਹੈਗੀ ਆ ਤੇ ਕਿਤੇ ਨਾ ਕਿਤੇ ਪ੍ਰਸ਼ਾਸਨ ਨੂੰ ਵੀ ਇਹ ਚੀਜ਼ ਸੋਚਣੇ ਤੇ ਮਜਬੂਰ ਕਰ ਸਕਦੀ ਹੈਗੀ ਆ। ਤੇ ਸੋ ਪ੍ਰਸ਼ਾਸਨ ਨੂੰ ਵੀ ਇਸ ਤਰ੍ਹਾਂ ਦਾ ਨਿਯਮ ਕਾਨੂੰਨ ਜਿਹੜਾ ਹੈ ਉਹਦੇ ਵਿੱਚ ਫੇਰ ਬਦਲ ਕਰਨਾ ਚਾਹੀਦਾ। ਸੋ ਤੁਸੀਂ ਇਹ ਸਾਰੀਆਂ ਤਸਵੀਰਾਂ ਸਾਡੇ ਚੈਨਲ VISHAV BHARAT TV ਰਾਹੀਂ ਦੇਖ ਰਹੇ ਸੀ। ਬਹੁਤ ਬਹੁਤ ਧੰਨਵਾਦ ਜੀ, thank you ਜੀ।
ਅਸੀਂ ਪਾਰੁਲ ਭੈਣ ਜਲੰਧਰ ਦੇ ਪਰਿਵਾਰ ਦੇ ਨਾਲ ਖੜੇ ਹੋਵਾਂਗੇ ਤੇ ਜਦੋਂ ਵੀ ਉਹਨਾਂ ਨੂੰ ਜ਼ਰੂਰਤ ਪਵੇ, ਰਾਣਾ ਭਾਜੀ 24 ਘੰਟੇ ਉਹਨਾਂ ਲਈ ਤਿਆਰ ਬਰ ਤਿਆਰ ਨੇ। ਤੇ ਇੱਕ ਸਾਡੀ ਅਪੀਲ ਆ ਵਕੀਲਾਂ ਤੱਕ, ਇਹਦਾ ਸਰਕਾਰੀ ਵਕੀਲ, ਪ੍ਰਾਈਵੇਟ ਵਕੀਲ ਕੋਈ ਵੀ ਕੇਸ ਨਾ ਫੜੇ।
ਤੁਸੀਂ ਇਹ ਸਾਰੀਆਂ ਤਸਵੀਰਾਂ ਸਾਡੇ ਚੈਨਲ VISHAV BHARAT TV ਰਾਹੀਂ ਦੇਖ ਰਹੇ ਸੀ। ਬਹੁਤ ਬਹੁਤ ਧੰਨਵਾਦ ਜੀ, thank you ਜੀ।